ਭੁੱਖ ਦੇ ਅੰਦਰ ਚਿਖਾ ਮਚਾਊ, ਸਿਵਾ ਕਿੰਜ ਠਾਰੂਗਾ ਮਗਰੋਂ।
ਉਹਨਾਂ ਪਾਤਰਾਂ ਦੇ ਵਿੱਚ ਕਿਹਨੇ ਕਿਹੜਾ ਰੋਲ ਕਦੋਂ ਨਿਭਾਉਣਾ, ਕਿਹੜਾ ਡਾਇਲੌਗ ਬੋਲਣਾ ਹੈ।
ਤੇ ਜੇ ਆ ਸਕਦੇ ਨੇ, ਪਲੀਜ਼ ਉਹ ਆ ਜਾਣ। ਜਗੈਚ ਜੀ ਦੀ ਇੱਛਾ ਸੀ ਤੇ ਅਸੀਂ ਪ੍ਰੋਗਰੈਸਿਵ ਵੱਲੋਂ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਰੈੱਡਸਟੋਨ ਥੀਏਟਰ ਵਿਖੇ, ਜਿੱਥੇ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਕੈਲਗਰੀ ਵੱਲੋਂ 13ਵਾਂ ਸੋਹਣ ਮਾਨ ਯਾਦਗਾਰੀ ਨਾਟਕ ਸਮਾਗਮ ਕਰਾਇਆ ਗਿਆ। ਇਸ ਨਾਟਕ ਸਮਾਗਮ ਦੇ ਵਿੱਚ ਉੱਘੇ ਲੇਖਕ, ਅਦਾਕਾਰ, ਨਿਰਦੇਸ਼ਕ ਸ਼੍ਰੀ ਹਰਕੇਸ਼ ਚੌਧਰੀ ਜੀ ਦੀ ਅਗਵਾਈ ਦੇ ਵਿੱਚ ਦੋ ਨਾਟਕ ਖੇਡੇ ਗਏ। ਪਹਿਲਾ ਨਾਟਕ ਅੱਲ੍ਹੜ ਉਮਰਾਂ ਘੁੱਪ ਹਨੇਰੇ, ਨਸ਼ਿਆਂ ਵਿੱਚ ਗਰਕਦੀ ਜਵਾਨੀ ਤੇ ਆਧਾਰਿਤ। ਦੂਜਾ ਨਾਟਕ ਉੱਘੇ ਰੰਗਕਰਮੀ ਨਾਟਕਕਾਰ ਮਰਹੂਮ ਗੁਰਸ਼ਰਨ ਭਾਜੀ ਵੱਲੋਂ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਖੇਡਿਆ ਗਿਆ ਬਹੁਤ ਚਰਚਿਤ ਨਾਟਕ ਇਹ ਲਹੂ ਕਿਸ ਦਾ ਹੈ। ਇਸ ਤੋਂ ਇਲਾਵਾ ਦੋ ਕਿਤਾਬਾਂ ਦੀ ਘੁੰਡ ਚੁਕਾਈ ਵੀ ਹੋਈ। ਦੋ ਕਿਤਾਬਾਂ ਵੀ ਇਸ ਸਮਾਗਮ ਦੇ ਵਿੱਚ ਰਿਲੀਜ਼ ਕੀਤੀਆਂ ਗਈਆਂ। ਬੱਚਿਆਂ ਵੱਲੋਂ ਕੋਰੀਓਗ੍ਰਾਫੀਆਂ ਵੀ ਪੇਸ਼ ਕੀਤੀਆਂ ਗਈਆਂ। ਜਿਹੜੇ ਇਸ ਚੈਨਲ ਤੇ ਨਵੇਂ ਹਨ, ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਕਰਨ ਤੋਂ ਬਾਅਦ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ, ਤਾਂ ਕਿ ਸਮੇਂ ਸਿਰ ਉਹਨਾਂ ਨੂੰ ਸਾਡੇ ਚੈਨਲ ਤੇ ਚੱਲ ਰਹੀਆਂ ਵੀਡੀਓ ਜਿਹੜੀਆਂ ਵੇਖਣ ਨੂੰ ਮਿਲ ਸਕਣ। ਹੁਣ ਤੁਸੀਂ ਜੁੜੋ ਨਾਟਕ ਸਮਾਗਮ ਦੇ ਨਾਲ ਤੇ ਬਣੇ ਰਹੋ Shivalik TV Channel ਦੇ ਨਾਲ।
ਭਾਈ, ਰਿਸ਼ਤੇ, ਨਾਤੇ, ਇੱਜ਼ਤ, ਮਾਣ, ਸਭ ਕੁਝ। ਹੁਣ ਤਾਂ ਜ਼ਿੰਦਗੀ 'ਚ ਜੋ ਬਾਕੀ ਹੈ, ਵੈਸੇ ਤਾਂ ਕੱਟਣਾ ਪੈਣਾ।
ਦੇਖ ਦੀਪੀ, ਮੈਂ ਤੇਰੀ ਦੁੱਖ ਭਰੀ ਕਹਾਣੀ ਸੁਣਨ ਵਾਸਤੇ ਨਹੀਂ ਬੈਠਾ ਇੱਥੇ। ਜੇ ਪੈਸੇ ਹੈਗੇ ਆ ਤਾਂ ਲਿਆ।
ਪੈਸੇ? ਪੈਸੇ ਤੂੰ ਬਹੁਤ ਕਮਾਏ ਭੋਲਿਆ ਮੇਰੇ ਤੋਂ। ਅਜੇ ਵੀ ਤੇਰਾ ਗਬਨ ਨਹੀਂ ਭਰਿਆ। ਕਿੰਨੀਆਂ ਜਵਾਨੀਆਂ, ਘਰ, ਜ਼ਮੀਨਾਂ, ਸਭ ਕੁਝ ਖਾ ਗਿਆ। ਮੇਰਾ ਸਭ ਕੁਝ ਲੁੱਟ ਲਿਆ ਤੂੰ।
ਬਕਵਾਸ ਬੰਦ ਕਰ।
ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਪਤਾ ਕੌਣ ਆ ਮੈਂ? ਪਤਾ?
ਜਾਣਦੀ ਆ ਤੈਨੂੰ, ਕੌਣ ਹੈ ਤੂੰ? ਤੂੰ ਇੱਕ ਦੱਲਾ ਹੈ, ਦੱਲਾ। ਪੈਸਿਆਂ ਦੀ ਖਾਤਰ ਤਾਂ ਤੂੰ ਆਪਣੀ ਮਾਂ ਦਾ ਵੀ ਸੌਦਾ ਕਰ ਲਿਆ। ਪਰ ਹੁਣ ਮੈਨੂੰ ਤੇਰੇ ਤੋਂ ਕੋਈ ਡਰ ਨਹੀਂ।
ਸਾਲੀਏ, ਕੱਤੀ ਲੈ। ਓ ਭਾਈ,
ਤੂੰ ਹੁਣ ਪਿੰਕੀ ਨੂੰ ਨਹੀਂ ਜਾਣਦਾ।
ਓ ਭਾਈ, ਓ ਭਾਈ ਯਾਰ, ਇਹ ਕੀ ਕਰਦਾ? ਓ ਜਿੱਦੀ ਆ ਪੁੜੀ ਕੱਢ ਯਾਰ, ਭੇਜ ਜਾ ਤੇਰੀ ਤੋਂ ਵੀ ਯਾਰ ਗੁੱਸਾ ਕਾਹਤੋਂ ਕਰਦੀ ਹੈ? ਲੈ ਫੜ ਆਪਣਾ ਸਮਾਨ।
ਦਾਰੂ ਪੀਣੀ ਨੀ। ਆਹੋ, ਦਾਰੂ ਤਾਂ ਪੀਣੀ ਨੀ।
ਚੱਲ ਕੋਈ ਨਾ, ਨਹੀਂ ਪੀਂਦੇ।
ਮੰਮੀ, ਸਾਡੇ ਫਰੈਂਡ ਨੂੰ ਕੀ ਖਵਾਉਣਾ?
ਕੋਈ ਨਾ ਪੁੱਤ, ਤੁਹਾਡੇ ਫਰੈਂਡ ਨੂੰ ਹੋਰ ਕੋਈ ਦਿਨ ਬੁਲਾ ਲਵਾਂਗੇ, ਹਜੇ ਤਾਂ ਰਿਸ਼ਤੇਦਾਰਾਂ ਨੂੰ ਬੁਲਾਉਣਾ।
ਮੰਮੀ, ਤੁਸੀਂ ਝੂਠ ਬੋਲਦੇ ਆ, ਫਿਰ ਕਦੇ ਨਹੀਂ ਬੁਲਾਉਂਦੇ। ਝੂਠ ਬੋਲਦੇ ਆ, ਝੂਠ ਬੋਲਦੇ ਆ।
ਜੋ ਕਹਿੰਦਾ ਬੁਲਾ ਲੂੰਗੀ, ਬੁਲਾ ਲੂੰਗੀ।
ਉਹ ਪਹਿਲਾਂ ਗੱਲ ਦੱਸ ਦੇ।
ਹਾਂ।
ਨਾਲੇ ਕੁੱਟਦੇ ਆ, ਨਾਲੇ ਬੋਲਣ ਵੀ ਨਹੀਂ ਦਿੰਦੇ।
ਹਾਂ।
ਜਾਂ ਤੂੰ ਕਿਹਾ ਬਾਹਰ ਜਾਓ।
ਹਾਂ।
ਅਸੀਂ ਤੁਰਦੇ ਤੁਰਦੇ ਭਾਈ ਲਾਲੋ ਦੇ ਘਰ ਚਲੇ ਗਏ।
ਹਾਂ।
ਉੱਥੇ ਅੱਗੇ ਬਾਬਾ ਨਾਨਕ ਬੈਠਾ ਸੀ ਮੰਜੀ ਤੇ।
ਮੰਜੀ ਤੇ ਬੈਠਾ ਸੀ।
ਤੇਰੇ ਸਿਪਾਹੀ ਪਹੁੰਚ ਗਏ।
ਹਾਂ।
ਉਹ ਕਹਿੰਦੇ, ਓਏ ਸੁਣ, ਤੈਨੂੰ ਮਲਕ ਸਾਹਿਬ ਨੇ ਸੱਦਿਆ ਹੈ।
ਹਾਂ। ਹਾਂ।
ਉਹ ਕਹਿੰਦਾ, ਮੈਂ ਤਾਂ ਭਾਈ ਲਾਲੋ ਦੇ ਸੱਦੇ ਤੇ ਆਇਆ, ਨਾਲੇ ਮੇਰਾ ਉੱਥੇ ਕੀ ਕੰਮ?
ਹਾਂ।
ਇਹ ਕਹਿੰਦੇ, ਉੱਥੇ ਬ੍ਰਹਮ ਭੋਜ ਆ।
ਹਾਂ।
ਉਹ ਕਹਿੰਦਾ, ਮੈਂ ਤਾਂ ਭਾਈ ਲਾਲੋ ਦੇ ਕੋਦਰੇ ਦੀ ਖਾਣੀ ਆ।
ਕਹਿੰਦਾ ਮੈਨੂੰ ਤਾਂ ਕੋਦਰੇ ਦੀ ਚੰਗੀ।
ਮੈਨੂੰ ਮਾਲ ਪੂੜੇ ਤੋਂ ਕੀ?
ਹਾਂ।
ਇਹ ਕਹਿੰਦੇ, ਅਸੀਂ ਆਪਣੇ ਢੰਗ ਨਾਲ ਤੈਨੂੰ ਲੈ ਜਾਵਾਂਗੇ।
ਹਾਂ।
ਇਹ ਕਹਿਣ ਤੈਨੂੰ ਲੈ ਕੇ ਜਾਣਾ,
ਉਹ ਕਹੇ ਮੈਂ ਨਹੀਂ ਜਾਣਾ। ਇਹ ਕਹਿੰਦੇ ਲੈ ਕੇ ਜਾਣਾ, ਉਹ ਕਹੇ ਮੈਂ ਨਹੀਂ ਜਾਣਾ। ਉੱਥੇ ਤਾਂ ਪੈ ਗਈ ਭਾਈ ਲੜਾਈ।
ਉੱਥੇ ਤਾਂ ਪੈ ਗਿਆ ਰਫੜ।
ਤੇ ਰੱਫੜ ਮੁਕਾਉਣ ਦੀ ਖਾਤਰ ਨਾ ਅਸੀਂ ਬਸ ਇੰਨਾ ਕਹਿ ਬੈਠੇ ਬਈ ਭਲਿਓ ਲੋਕੋ, ਬਈ ਇਹ ਤਾਂ ਸਾਨੂੰ
ਇੰਨਾ ਇਹ ਨਹੀਂ ਜਾਂਦਾ ਸਾਨੂੰ ਲੈ ਜਾਓ।
ਭਈ ਅਸੀਂ
ਅਸੀਂ ਖਾ ਲਾਂਗੇ ਮਾਲ ਪੂੜਾ।
ਹਾਂ। ਹੁਣ ਤੂੰ ਦੱਸ ਮਲਕ ਸਾਹਿਬ, ਪਰ ਇਹ ਤੇ ਚਾਵਾ ਤਵਾ ਬੋਲਣਾ ਕੀ ਹੋਇਆ?
ਨਾਲੇ ਗੱਲ ਸੁਣ।
ਹਾਂ।
ਹਾਏ, ਕੁੱਟਿਆ ਹੀ ਬੜਾ।
ਦੇਖ ਲੈ, ਕੁੱਟਿਆ ਹੀ। ਹਾਂ।
ਮੌਲੀਏ, ਤੂੰ ਕਦੇ ਮਾਲ ਪੂੜਾ ਖਾਧਾ?
ਖਾਧਾ ਨਹੀਂ, ਦੇਣਗੇ ਮਲਕ ਸਾਹਿਬ ਆਪਾਂ ਨੂੰ। ਨਾ ਹੁਣ ਤੂੰ ਦੱਸ ਮਲਕ ਸਾਹਿਬ, ਉੱਥੇ ਤਾਂ ਪੈ ਗਈ ਫਿਰ ਰੌਲੀ।
ਓਏ ਕਾਹਦੀ ਰੌਲੀ?
ਲੈ ਰੌਲੀ ਤਾਂ ਮਲਕ ਸਾਹਿਬ ਪੈਣੀ ਹੋਈ ਬਈ ਜੇ ਕੋਈ ਆਖੇ ਬਈ ਮਾਲ ਪੂੜੇ ਤਾਂ ਕੁਝ ਨਹੀਂ ਰੱਖਿਆ, ਤੇ ਆ ਕੋਦਰੇ ਦੀ ਰੋਟੀ ਚ ਬਲਾਈ ਦਾ ਮੈਂ ਤੇ ਰੌਲੀ ਤਾਂ ਮਲਕ ਸਾਹਿਬ ਪੈਣੀ ਹੋਈ।
ਕੁਝ ਵੀ ਨਹੀਂ, ਬਾੜਾ ਹੀ ਦਾ ਬੱਲ ਪੈਣੀ ਹੋਈ।
ਹਾਂ।
ਪਰ ਤੂੰ ਇਹਨਾਂ ਰਾਹਾਂ ਤੋਂ ਮੁੜਨ ਲਈ ਆਪਣਾ ਇਰਾਦਾ ਪੱਕਾ ਕਰ। ਮੈਂ ਤੇਰੀ ਮਦਦ ਕਰਾਂਗਾ, ਮੈਂ ਕੋਸ਼ਿਸ਼ ਕਰਾਂਗਾ, ਤੂੰ ਠੀਕ ਹੋ ਜਾਏਂਗੀ, ਤੂੰ ਠੀਕ ਹੋ ਜਾਏਂਗੀ।
ਇਹਨਾਂ ਰਾਹਾਂ ਤੋਂ ਮੁੜਨ ਕੋਈ ਰਸਤਾ ਨਹੀਂ ਹੈ। ਇਹਨਾਂ ਰਸਤਿਆਂ ਦਾ ਤਾਂ ਹੁਣ ਸਿਵਿਆਂ ਵਿੱਚ ਹੀ ਹੋਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੂੰ ਠੀਕ ਹੋ ਜਾਏਗੀ ਪੁੱਤ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੂੰ ਠੀਕ ਹੋ ਜਾਏਗੀ।
ਚੰਗੀ ਤਰ੍ਹਾਂ ਠੀਕ ਕਰੋ ਮੁੰਡਿਓ।
ਉਹ ਬਾਈ ਜ਼ਿਆਦੇ ਹੋ ਗਈ ਯਾਰ, ਮੈਂ ਘਰੇ ਆ ਜਾਣਾ ਬਾਈ ਬਣ ਕੇ ਯਾਰ ਬਾਈ ਬਸ।
ਇਹਨੂੰ ਇੱਥੇ ਹੀ ਰੱਖੋ, ਇਹਦੇ ਘਰੋਂ ਪੈਸੇ ਮੰਗਾਓ ਜਿੰਨੇ ਮੰਗਾ ਸਕਦੇ ਹੋ। ਇੱਥੇ ਰੱਖ ਕੇ ਕਰਦੇ ਇਹਦਾ ਕੋਰਸ ਪੂਰਾ। ਲਾਈਏ ਫਿਰ ਇੱਕ ਨਵਾਂ ਬੂਟਾ।
ਔਰ ਰਮਨਦੀਪ ਭਾਈ, ਭਾਈ ਕਿੱਦਾਂ? ਭਾਈ ਤੇਰਾ ਇੱਥੇ ਰਹਿਣ ਦਾ ਪ੍ਰਬੰਧ ਹੋ ਗਿਆ, ਪਰ ਹੁਣ ਤੂੰ ਨਾ ਘਰੇ ਫੋਨ ਲਾ, ਪੈਸਿਆਂ ਦਾ ਕਹਿ। 50,000 ਤੈਨੂੰ ਪਤਾ ਹੀ ਆ, ਸਮਾਨ ਤਾਂ ਬੜਾ ਹੀ ਮਹਿੰਗਾ ਹੈ।
ਠੀਕ ਆ।
ਲਾ ਫੋਨ ਛੇਤੀ ਕਰ।
ਮੈਂ ਕਰ ਦੂੰਗਾ ਫੋਨ ਹੁਣੇ। ਹੈਲੋ ਬਾਪੂ, ਬਾਪੂ ਮੇਰੇ ਨਾ ATM ਵਾਲੇ ਖਾਤੇ 'ਚ ਪੈਸੇ ਪਾ ਦੇ।
ਹੈਲੋ ਪੁੱਤ।
ਮੇਰੇ ATM ਵਾਲੇ ਖਾਤੇ 'ਚ ਪੈਸੇ ਪਾ ਦੇ, ਨਹੀਂ ਤਾਂ ਮੈਂ ਅੱਜ ਕਿਸੇ ਨੂੰ ਲੁੱਟਣ ਚਲਾ ਜਾਣਾ ਫੇਰ ਨਾ ਕਿ ਮੈਨੂੰ ਪੈਸੇ ਪਾ ਦੇ ਬਸ ਮੇਰੇ ਹੁਣ।
ਹੈਲੋ ਓਏ ਰਮਨ, ਓਏ ਯਾਰ ਮੇਰੀ ਗੱਲ ਤਾਂ ਸੁਣ। ਓਏ ਐ ਨਹੀਂ ਕਹੀਦਾ ਹੁੰਦਾ।
ਕਿਉਂ ਨਹੀਂ ਕੁੱਪੀਆਂ ਤਿਆਰ ਕਰਦੇ ਉਹਨਾਂ ਨਸ਼ੇ ਵੇਚਣ ਵਾਲੇ ਮੰਤਰੀਆਂ, ਸੰਤਰੀਆਂ, ਤਸਕਰਾਂ ਦੇ ਖਿਲਾਫ? ਮੇਰਾ ਕੀ ਕਸੂਰ ਹੈ? ਮੇਰਾ ਕੀ ਕਸੂਰ ਹੈ?
ਮੇਰਾ ਨਾਂ ਜਸ਼ਨਪ੍ਰੀਤ ਕੌਰ, ਪਿੰਡ ਸਲੇਮਪੁਰਾ, ਨੇੜੇ ਸਿੱਧਵਾਂ ਬੇਟ, ਜ਼ਿਲ੍ਹਾ ਲੁਧਿਆਣਾ। ਨਸ਼ਿਆਂ ਦੇ ਕਾਰੋਬਾਰ ਵਿੱਚ ਮਸ਼ਹੂਰ ਪਿੰਡ ਸਲੇਮਪੁਰ ਟਿੱਬਾ। ਨਸ਼ੇ ਆਮ ਮਿਲਦੇ ਨੇ ਇੱਥੇ। ਮੇਰੇ ਘਰ ਵਾਲੇ ਦਾ ਨਾਮ ਪ੍ਰਦੀਪ ਸਿੰਘ ਤੂਰ, ਮੇਰੇ ਸਹੁਰੇ ਦਾ ਨਾਮ ਬਲਵਿੰਦਰ ਸਿੰਘ ਤੂਰ, ਸਾਬਕਾ ਸਰਪੰਚ। ਪ੍ਰਦੀਪ ਉਹਨਾਂ ਦੀ ਇਕਲੌਤੀ ਔਲਾਦ ਸੀ। ਨਸ਼ਿਆਂ ਦੀ ਦਲਦਲ ਵਿੱਚ ਐਸਾ ਫਸਿਆ ਕਿ ਭਰ ਜਵਾਨੀ ਇਸ ਜਹਾਨੋਂ ਤੁਰ ਗਿਆ। ਕੱਲ੍ਹ ਉਹਦਾ 29ਵਾਂ ਜਨਮ ਦਿਨ ਸੀ। ਮੇਰਾ ਸਹੁਰਾ ਵੀ ਤੁਰ ਗਿਆ, ਸੱਸ ਵੀ ਤੁਰ ਗਈ। ਹੁਣ ਮੈਂ ਇਕੱਲੀ ਇਸ ਘੁੱਪ ਹਨੇਰੇ ਨੂੰ ਕਿਵੇਂ ਚੀਰਾਂ?
ਮੈਂ ਸੁਖਵਿੰਦਰ ਸਿੰਘ, ਪਿੰਡ ਬਰਾੜ, ਜ਼ਿਲ੍ਹਾ ਅੰਮ੍ਰਿਤਸਰ। ਮੇਰੇ ਤਿੰਨ ਪੁੱਤ ਸਨ, ਕੜੀ ਵਰਗੇ ਜਵਾਨ, ਕਬੱਡੀ ਖੇਡਦੇ ਸਨ। ਸਮੇਂ ਦੇ ਹਾਕਮਾਂ ਨੇ ਐਸੀ ਕੈਂਚੀ ਮਾਰੀ, ਤਿੰਨੋਂ ਨਸ਼ੇ ਦੀ ਭੇਟ ਚੜ੍ਹ ਗਏ।
ਪਾਲ ਸਿੰਘ। ਇਹ ਲੜਕਾ ਪੰਜਾਬ ਯੂਨੀਵਰਸਿਟੀ ਤੋਂ ਥੀਏਟਰ ਦੀ ਐਮਏ ਪਾਸ ਹੈ, ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ, ਤੇ ਮੇਰਾ ਜੂਨੀਅਰ ਹੀ ਹੈ। ਤੇ ਇੱਕ ਨਸ਼ੇੜੀ ਲੜਕੀ ਦੇ ਰੂਪ ਵਿੱਚ ਜਿਹੜੀ ਅਦਾਕਾਰਾ ਤੁਹਾਡੇ ਸਾਹਮਣੇ ਆਈ ਸੀ, ਸਾਡੀ ਬਹੁਤ ਹੀ ਸੀਨੀਅਰ ਅਦਾਕਾਰ ਸੰਦੀਪ ਕੌਰ। ਗੁਨੀਬ ਸੰਦੀਪ ਦੀ ਬੇਟੀ ਹੈ। ਬਾਪੂ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ, ਬਹੁਤ ਹੀ ਸੀਨੀਅਰ ਅਦਾਕਾਰ ਨੇ ਵਿਜੇ ਸਚਦੇਵਾ ਜੀ। ਇਸ ਨਾਟਕ ਦੇ ਨਾਇਕ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀਗਾ, ਰਾਜਪ੍ਰੀਤ ਸਿੰਘ। ਨਾਟਕ ਦੀ ਨਾਇਕਾ ਦੇ ਰੂਪ ਵਿੱਚ ਜਿਹੜੀ ਅਦਾਕਾਰਾ ਤੁਹਾਡੇ ਸਾਹਮਣੇ ਆਈ ਸੀ, ਛੋਟੀ ਬੱਚੀ ਤੋਂ ਹੋ ਕੇ ਸਾਡੇ ਵੱਡੀ ਟੀਮ ਦਾ ਹਿੱਸਾ ਬਣੀ ਹੈ, ਅਮਰੀਤ ਗਿੱਲ। ਰਿਸ਼ੀ ਨਾਗਰ ਜੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ।
ਸਤਿਕਾਰਯੋਗ ਹਾਜ਼ਰੀਨ, ਵਿਲੀਅਮ ਸ਼ੇਕਸਪੀਅਰ ਨੇ ਆਪਣੇ ਨਾਟਕ ਦੀ ਕਿ ਇਹ ਸਾਰਾ ਸੰਸਾਰ ਇੱਕ ਸਟੇਜ ਹੈ ਤੇ ਅਸੀਂ ਆਪ ਪਾਤਰ ਹਾਂ, ਆਪੋ ਆਪਣਾ ਰੋਲ ਸਟੇਜ ਤੇ ਆਉਂਦੇ ਹਾਂ, ਨਿਭਾਉਂਦੇ ਹਾਂ, ਸਟੇਜ ਤੋਂ ਆਊਟ ਹੋ ਜਾਂਦੇ ਹਾਂ, ਨਵੇਂ ਕੈਰੈਕਟਰ, ਨਵੇਂ ਪਾਤਰ ਆਉਂਦੇ ਨੇ। ਇਸੇ ਤਰ੍ਹਾਂ ਸੰਸਾਰ ਚੱਲਦਾ ਹੈ। ਤੇ ਉਹਨਾਂ ਪਾਤਰਾਂ ਦੇ ਵਿੱਚ ਕਿਹਨੇ ਕਿਹੜਾ ਰੋਲ ਕਦੋਂ ਨਿਭਾਉਣਾ, ਕਿਹੜਾ ਡਾਇਲੌਗ ਬੋਲਣਾ ਹੈ ਸੰਸਾਰ ਦੇ ਉੱਤੇ, ਇਹਦੇ ਵਾਸਤੇ ਸਾਡੇ ਕੋਲ ਇੱਕ ਸੁਪਰ ਪਾਵਰ ਬੈਠੀ ਹੈ ਜਿਹਨੂੰ ਅਸੀਂ ਦੇਖਦੇ ਨਹੀਂ, ਜਿਹੜੀ ਸਾਨੂੰ ਦਿਸਦੀ ਨਹੀਂ, ਪਰ ਅਸੀਂ ਉਹਨੂੰ ਰੱਬ ਕਹਿੰਦੇ ਹਾਂ, ਬ੍ਰਹਮ ਕਹਿੰਦੇ ਹਾਂ। ਅਸੀਂ ਸਾਰੇ ਹੀ ਇਸ ਸਟੇਜ ਤੇ ਆ ਕੇ ਆਪਣੇ ਆਪਣੇ ਰੋਲ ਨਿਭਾ ਜਾਂਦੇ ਹਾਂ, ਵਿੱਚੋਂ ਦੀ ਬ੍ਰਹਮ ਵਿਚਰ ਜਾਂਦਾ ਹੈ। ਇਹ ਛੋਟਾ ਸਟੇਜ ਹੈ, ਇਹਦੇ ਪਾਤਰ ਵੀ ਗਿਣੇ ਚੁਣੇ ਹੀ ਨੇ। ਇਹਦੇ ਪਾਤਰਾਂ ਦੇ ਵਿੱਚੋਂ ਦੀ ਜਿਹੜਾ ਬ੍ਰਹਮ ਨਿਕਲਦਾ ਹੈ, ਬ੍ਰਹਮ ਵਿਚਰਦਾ ਹੈ, ਉਹ ਡਾਇਰੈਕਟਰ ਹੁੰਦਾ ਹੈ।
ਮਿਊਜ਼ਿਕ ਦੇ ਵਿੱਚ ਸਾਡੇ ਕੋਲ ਸਾਰੇ ਗਾਮਾ ਪਾ ਧਾ ਨੀ ਸਾ ਸਰਗਮ ਹੈ, ਸੱਤ ਸੁਰ ਨੇ, ਉਹਨਾਂ ਨੂੰ ਉਲਟ ਪੁਲਟ ਕਰ ਦਿੱਤਾ ਜਾਵੇ ਤੇ ਜੇ ਮੈਂ ਉਹ ਗਾਵਾਂ ਤਾਂ ਤੁਹਾਨੂੰ ਸ਼ਾਇਦ ਸਮਝ ਹੀ ਨਾ ਆਵੇ। ਗਾਮਾ ਪਾ ਪਾਮਾ ਧਾ ਧਾਮਾ ਬਲੀ ਤੁਹਾਨੂੰ ਸਮਝ ਨਹੀਂ ਆਏਗੀ, ਪਰ ਜਦੋਂ ਇਸ ਤੋਂ ਲੈ ਬਣ ਜਾਏਗੀ, ਸੁਰ ਬਣ ਜਾਏਗਾ, ਉਹ ਸਮਝ ਆਉਂਦਾ ਹੈ। ਅਸੀਂ ਸਾਰੇ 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 ਗਾਮਾ ਪਾ ਸਰਗਮ ਬੈਠੇ ਹਾਂ ਇੱਥੇ, ਪਰ ਇਹਨੂੰ ਮਿਊਜ਼ਿਕ ਬਣਾਇਆ ਸਾਡੇ ਡਾਇਰੈਕਟਰ ਨੇ। ਮੈਂ 1989 ਵਿੱਚ ਆਖਰੀ ਵਾਰ ਸਟੇਜ ਤੇ ਪਰਫਾਰਮ ਕੀਤਾ ਸੀ। ਮੈਂ ਆਪਣੇ ਕਾਲਜ ਦੀ ਜ਼ਿੰਦਗੀ ਵਿੱਚ ਲੜਾਕੀ ਔਰਤ ਦਾ ਰੋਲ ਕਰਦਾ ਹੁੰਦਾ ਸੀ। ਉਹ ਮੇਰਾ ਸਰੀਰ ਬੜਾ ਪਤਲਾ ਸੀ ਤੇ ਆਪਣੀ ਮਾਂ ਉਦੋਂ, ਮੈਂ ਹੁਣ ਤਾਂ ਨਹੀਂ ਕਹਿ ਰਿਹਾ, ਹੁਣ ਤਾਂ ਵੈਸੇ ਲੱਗਦਾ ਵੀ ਗੈਂਡੇ ਨੂੰ ਬਿਮਾਰੀ ਲੱਗੀ ਲੱਗਦੀ ਹੈ। ਮੈਂ ਆਪਣੀ ਮਾਂ ਦਾ ਸੂਟ ਪਾ ਕੇ ਬੜੀ ਲੜਾਕੀ ਜਨਾਨੀ ਦਾ ਰੋਲ ਕਰਦਾ ਸੀ। ਮੈਂ ਟਪੂਸੀਆਂ ਮਾਰ ਕੇ ਚੜ੍ਹ ਜਾਂਦਾ ਸੀ, ਗੈਸਟ ਦੇ ਜੇਬ ਚੋਂ ਪੈਸੇ ਕੱਢ ਲੈਂਦਾ ਸੀ, ਜਿਹੜਾ ਚੀਫ ਗੈਸਟ ਹੁੰਦਾ ਸੀ, ਬੜਾ ਕੰਮ ਕਰਦਾ ਸੀ, ਪਰ ਕੋਈ ਕਰਵਾਉਂਦਾ ਸੀ, ਆਪੇ ਨਹੀਂ ਸੀ ਹੁੰਦਾ। ਸਾਡੇ ਅੱਜ ਦੀ ਇਸ ਸਟੇਜ ਤੇ ਮੈਂ ਜਦੋਂ ਰਿਹਰਸਲ ਲਈ ਆਉਣ ਲੱਗਿਆ, 12 ਵੀ ਵੱਜ ਜਾਂਦੇ ਸੀ ਰਾਤ ਦੇ। ਇਹ ਸਾਰੇ ਹੀ ਜਿੰਨੇ ਬੱਚੇ ਜਿਹੜੇ ਪਹਿਲਾਂ ਕਰਕੇ ਗਏ ਉਹ ਵੀ ਆਉਂਦੇ ਸੀ। ਤੇ ਸਾਡੇ ਡਾਇਰੈਕਟਰ ਨੂੰ ਮੈਂ ਪਿੱਛੇ ਹੁੰਦੇ ਸੀ ਉਹ, ਤੇ ਇੱਕ ਇੱਕ ਤੇ ਨਿਗਾਹ ਹੁੰਦੀ ਸੀ ਕਿਹੜਾ ਡਾਇਲੋਗ ਕਿੱਥੇ ਭੁੱਲ ਗਏ। ਔਰ ਕਮਾਲ ਦੀ ਗੱਲ ਇਹ ਕਿ ਜਿੰਨੇ ਤੁਸੀਂ ਪਰਫਾਰਮੈਂਸ ਦੇਖੀ ਆ, ਇਹਨਾਂ ਨੂੰ ਕੱਲਾ ਕੱਲਾ ਡਾਇਲੋਗ ਇਹਨਾਂ ਨੂੰ ਆਉਂਦਾ ਸੀ। ਆਹ ਨਹੀਂ ਕਹਿਣਾ, ਏਦਾਂ ਨਹੀਂ ਬੋਲਣਾ, ਮੂੰਹ ਦੇ ਹਾਵ ਭਾਵ ਬਦਲੋ, ਆਪਣੀ ਚਾਲ ਬਦਲੋ, ਪਤਾ ਨਹੀਂ ਕਿੰਨਾ ਕੁਝ ਕਰਵਾਇਆ ਇਹਨਾਂ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਹਰਕੇਸ਼ ਜੀ ਵਾਸਤੇ, ਚੌਧਰੀ ਸਾਹਿਬ ਵਾਸਤੇ ਆਪਾਂ ਖੜੇ ਹੋ ਕੇ ਤਾੜੀਆਂ ਇਹਨਾਂ ਨੂੰ। ਮੈਂ ਆਪਣੀ ਘਰ ਵਾਲੀ ਨੂੰ ਕਿਹਾ ਮੇਰੇ ਕੱਪੜੇ ਥੈਲੇ 'ਚ ਪਾ ਦੇ, ਮੈਂ ਜਾਂਦੇ ਹੋਏ ਆਉਂਦੇ ਹੋਏ ਬਦਲ ਲੈਣੇ ਆ, ਤੇ ਇਹਨੇ ਆਪਣੀ ਪੈਂਟ ਪਾਤੀ।
ਸਨਮਾਨ ਕਰਵਾ ਰਹੇ ਹਾਂ ਅੱਜ ਤੁਹਾਡਾ। ਮੈਂ ਸਮਝਦਾ ਕਿ ਏਡਾ ਵੱਡਾ ਕੋਈ ਰਾਸ਼ਟਰਪਤੀ, ਕੋਈ ਸਰਕਾਰੀ ਅਵਾਰਡ ਨਹੀਂ ਹੋ ਸਕਦਾ। ਪਰਮਜੀਤ ਭੰਗੂ ਜੀ ਨੇ $100 ਦਿੱਤਾ, ਜਿਹੜੇ ਸ਼ਿਵਾਲਿਕ YouTube channel ਚਲਾਉਂਦੇ ਨੇ ਤੇ ਹਮੇਸ਼ਾ ਮਦਦ ਕਰਦੇ ਆ। ਜਿਵੇਂ
ਉਹਨਾਂ ਨੇ ਨਿਭਾਇਆ ਸੀਗਾ ਨਿੱਕੂ ਦਾ ਕਿਰਦਾਰ ਨਿਭਾਉਣ ਵਾਲੇ, 5 ਮਿੰਟ ਦਾ ਹੀ ਹੈ ਹੁਣ ਸਮਾਗਮ, ਪਲੀਜ਼ ਥੋੜਾ ਜਿਹਾ 5 ਮਿੰਟ ਰੁਕੋ। ਨਿੱਕੂ ਦਾ ਕਿਰਦਾਰ ਨਿਭਾਉਣ ਵਾਲੇ ਪਾਤਰ ਸਫਲ ਸ਼ੇਰ। ਇੱਕ ਗੁਆਂਢੀ ਕੁੜੀ ਦੇ ਰੂਪ ਵਿੱਚ ਗੁਨੀਬ ਕੌਰ।
ਇੱਕ ਹੋਰ ਲੜਕੀ ਸਲੇਮਪੁਰ ਟਿੱਬਾ, ਜਿਹਦਾ ਪਿੰਡ ਸੀਗਾ ਜਿੱਥੇ ਨਸ਼ਿਆਂ ਦੀ ਰਾਜਧਾਨੀ ਕਿਹਾ ਜਾਂਦਾ, ਲੁਧਿਆਣੇ ਜ਼ਿਲ੍ਹੇ ਦਾ ਇਹ ਪਿੰਡ ਹੈ ਸਲੇਮਪੁਰ ਟਿੱਬਾ, ਤੇ ਉੱਥੋਂ ਦੀ ਇਹ ਘਟਨਾ ਵੀ ਅਜੀਤ ਅਖਬਾਰ ਵਿੱਚ ਛਪੀ ਸੀਗੀ। ਨਾਟਕ ਲਿਖਣ ਤੋਂ ਬਾਅਦ ਇਹ ਘਟਨਾ ਛਪੀ ਤੇ ਫਿਰ ਮੈਨੂੰ ਐਂ ਲੱਗਿਆ ਵੀ ਨਾਟਕ ਨੂੰ ਰੀਰਾਈਟ ਕਰਨਾ ਚਾਹੀਦਾ। ਇਹ ਘਟਨਾ ਫਿਰ ਲੈ ਕੇ ਆਂਦੀ, ਅਸੀਂ ਨਾਟਕ ਦਾ ਹਿੱਸਾ ਬਣਾਈ। ਕਮਲਪ੍ਰੀਤ ਪੰਧੇਰ ਨੇ ਇਹ ਰੋਲ ਅਦਾ ਕੀਤਾ ਸੀਗਾ। ਤੇ ਇੱਕ ਹੋਰ ਨਸ਼ੇੜੀ ਤੇ ਜਾਗਰ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ, ਇਹਨਾਂ ਦਾ ਨਾਮ ਗੁਰਸ਼ਰਨ ਸਿੰਘ। ਤੇ ਇੱਕ ਮੁੰਡਾ ਜਿਹਨੂੰ HIV positive ਹੋ ਜਾਂਦਾ ਹੈ, ਉਸ ਪਾਤਰ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ ਵਰੁਣ ਪ੍ਰਤਾਪ ਸਿੰਘ। ਗੁਆਂਢੀ ਗੁਰਮੀਤ ਸਿੰਘ ਦੇ ਰੂਪ ਵਿੱਚ ਦੀਪ ਬਰਾੜ। ਇੱਕ ਹੋਰ ਗੁਆਂਢੀ ਤੇ ਮੋਥੇ ਦੀ ਸੱਤਵੀਂ ਗੰਢ ਦੇ ਰੂਪ ਵਿੱਚ ਇਸ਼ਾਰਾ ਮਾਤਰ ਤੁਹਾਨੂੰ ਦਿੱਤਾ ਸੀਗਾ, ਉਸ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀਗਾ ਹਰਕੀਰਤ ਧਾਲੀਵਾਲ। ਤਾੜੀਆਂ ਤੇ ਵੀ ਡਾਲਰ ਲੱਗਦੇ ਆ। ਤੇ ਇੱਕ ਲੁੱਟਿਆ ਜਾਣ ਵਾਲਾ ਬੰਦਾ ਤੇ ਜਿਹਦਾ ਭਰਾ ਤਰਨ ਤਾਰਨ ਦਾ ਮੁੰਡਾ, ਜਿਹਨੇ ਆਪਣੇ 2 ਕਿੱਲੇ ਪੈਲੀ ਸੀਗੀ, 2 ਦੇ 2 ਕਿੱਲੇ ਹੀ ਲਾ ਦਿੱਤੀ, ਪਰ ਭਰਾ ਨਸ਼ਿਆਂ ਦੀ ਭੇਟ ਚੜ ਗਿਆ। ਉਸ ਪਾਤਰ ਦੇ ਰੂਪ ਵਿੱਚ ਸਾਡਾ ਅਦਾਕਾਰ ਕਮਲ ਸਿੱਧੂ।
ਪ੍ਰੋਗਰਾਮ ਦਵਾਂਗੇ। ਇੱਕ ਮੈਂ ਭੁੱਲ ਗਿਆ ਸੀ, ਜਿਹੜੇ ਆਪਦੇ ਨਾਲ ਅਸੀਂ ਤੁਹਾਡੇ ਨਾਲ ਹਾਂ। ਅਸੀਂ ਮੰਗ ਕਰਦੇ ਹਾਂ ਕਿ ਭਾਰਤ ਸਰਕਾਰ ਇਹ ਮੁਕੱਦਮਾ ਤੁਰੰਤ ਰੱਦ ਕਰੇ ਅਤੇ ਜੇਲ੍ਹਾਂ ਵਿੱਚ ਡੱਕੇ ਸਾਰੇ ਬੁੱਧੀਜੀਵੀਆਂ, ਹੱਕਾਂ ਦੇ ਪਹਿਰੇਦਾਰਾਂ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕਰੇ। ਹੁਣ ਆਪਾਂ ਦੋ ਨਾਅਰੇ ਲਾਉਣੇ ਨੇ। ਸਾਮਰਾਜਵਾਦ ਮੁਰਦਾਬਾਦ, ਫਲਸਤੀਨੀਓ ਅਸੀਂ ਤੁਹਾਡੇ ਨਾਲ ਹਾਂ, ਅਰੁੰਧਤੀ ਰਾਏ ਜਿੰਦਾਬਾਦ, ਮੋਦੀ ਦੀ ਫਾਸਿਸਟ ਹਕੂਮਤ ਮੁਰਦਾਬਾਦ, RSS ਜੁੰਡਲੀ ਮੁਰਦਾਬਾਦ, ਲੋਕ ਤਾਕਤਾਂ ਜਿੰਦਾਬਾਦ। ਸੰਘੇ ਦਾ ਤੇ ਇਹ ਮੁੰਡਾ ਮੈਂ ਤੁਹਾਨੂੰ ਦੱਸ ਦਿਆਂ, ਹਰਮਨਜੋਤ ਢੁੱਡੀਕੇ, ਲਵਲੀ ਆ ਛੋਟਾ ਨਾਂ, ਇਹ ਗੁਰਸ਼ਰਨ ਢੁੱਡੀਕੇ ਦਾ ਬੇਟਾ, ਸਾਡੀ ਨਵ ਦਾ ਭਰਾ, ਉਸ ਮਹਾਨ ਸ਼ਹੀਦ ਅਵਤਾਰ ਦਾ ਪੁੱਤ ਆ। ਇਹਨੇ ਛੋਟੀ ਜਿਹੀ ਕੰਪਨੀ ਆ, ਕੋਈ ਹਜੇ ਜ਼ਿਆਦਾ ਪੈਸੇ ਨਹੀਂ ਕਮਾਉਂਦਾ, ਨਵਾਂ ਆਇਆ। ਮੈਨੂੰ ਧੱਕੇ ਨਾਲ ਕਿਹਾ ਕਿ ਮੇਰੇ ਦਾਦੇ ਅਵਤਾਰ ਦੀ ਯਾਦ 'ਚ ਮੇਰੇ ਵੱਲੋਂ $1000 ਲਓ। ਸੋ ਇਹ ਜਿਹੀਆਂ ਗੱਲਾਂ ਨਾਲ ਸਾਡਾ ਹੌਸਲਾ ਵੱਧਦਾ।
ਸਾਡੇ ਇੱਥੇ ਬਾਰੇ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਇਹ ਗੁਰਸ਼ਰਨ ਸਿੰਘ ਢੁੱਡੀਕੇ ਰਿਸ਼ਤੇ ਚੋਂ ਮੇਰੇ ਕੁੜਮ ਲੱਗਦੇ ਆ, ਨਵ ਦੇ ਡੈਡੀ ਨੇ। ਇਹ ਬੀਕੇਯੂ ਏਕਤਾ ਕ੍ਰਾਂਤੀਕਾਰੀ ਦੇ ਢੁੱਡੀਕੇ ਏਡੇ ਵੱਡੇ ਪਿੰਡ ਦੇ, ਨਵ ਕਿਤਾਬ ਦੇ ਦਿਓ ਇੱਧਰ ਵੀਰਵਾਰ ਜੀ ਨੂੰ। ਢੁੱਡੀਕੇ ਦੇ ਬੀਕੇਯੂ ਏਕਤਾ ਜਿਹੜੀ ਸਰਜੀਤ ਫੂਲ ਵਾਲੀ ਹੈ ਕ੍ਰਾਂਤੀਕਾਰੀ, ਉਹਦੇ ਢੁੱਡੀਕੇ ਦੇ ਪ੍ਰੈਜ਼ੀਡੈਂਟ ਨੇ ਤੇ ਮੋਗਾ ਜ਼ਿਲ੍ਹੇ ਦੇ ਵਿੱਤ ਸਕੱਤਰ ਨੇ। ਤੇ ਇਦੋਂ ਵੀ ਵੱਡੀ ਗੱਲ, ਇਹ ਸ਼ਹੀਦ ਅਵਤਾਰ ਢੁੱਡੀਕੇ ਦੇ ਬੇਟੇ ਨੇ, ਜਿਨ੍ਹਾਂ ਦਾ ਕਤਲ ਗੁੰਡਿਆਂ ਨੇ ਇਸ ਕਰਕੇ ਕਰਤਾ ਸੀ ਕਿ ਔਰਤਾਂ ਦੀ ਇੱਜ਼ਤ ਆਬਰੂ ਦੀ ਰਾਖੀ ਲਈ ਨੌਜਵਾਨ ਭਾਰਤ ਸਭਾ ਲੜਦੀ ਸੀ। ਇਹਨਾਂ ਨੂੰ ਉਹਦਾ ਬੇਟੇ ਹੋਣ ਦਾ ਮਾਣ ਹਾਸਲ ਆ। ਆਪਾਂ ਮਾਣ ਕਰਦੇ ਹਾਂ ਕਿ ਉਸ ਵਿਰਾਸਤ ਨੂੰ ਲੈ ਕੇ ਇਹ ਅੱਜ ਵੀ ਕੰਮ ਕਰ ਰਹੇ ਨੇ। Thank you ਜਗੈਰ ਸਾਹਿਬ। ਆਵਾਜ਼ ਦੀ ਕੋਈ ਸਭ ਪ੍ਰੋਬਲਮ ਲੱਗਦੀ ਆ। ਇੱਕ ਮੈਂ ਤੁਹਾਨੂੰ ਬੇਨਤੀ, ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ thank you.
ਇਹਨਾਂ ਬੱਚਿਆਂ ਲਈ ਸਾਰੇ ਗਿਫਟਸ ਤਿਆਰ ਕਰਨੇ, ਪੁੱਛਣਾ ਵੀ ਬੱਚੇ ਤੁਸੀਂ ਕੀ ਲੈਣਾ, ਕੀ ਖਾਣ ਨੂੰ ਦੇਣਾ। ਸੋ ਆਨੀਆ, thank you so much ਬੇਟੇ for doing that. I hope you understand my Punjabi little bit. So ਇਹ ਸਾਡੇ ਆਰਗੇਨਾਈਜੇਸ਼ਨ, ਬਾਪੂ ਮੇਰੇ ਤੋਂ ਮਾਈਕ ਕਿਉਂ ਖੋਈ ਜਾਂਦੇ ਆ? ਸੋ ਆਨੀਆ ਸਾਡੇ ਆਰਗੇਨਾਈਜੇਸ਼ਨ ਦੇ ਐਕਸ ਪ੍ਰੈਜ਼ੀਡੈਂਟ ਜੀਤਿੰਦਰ ਪੌਲ ਦੀ ਪੋਤੀ ਹੈ ਜੀ। ਸਾਨੂੰ ਮਾਣ ਹੈ ਤੇ ਇਹ ਗੱਲ ਕਹਿਣ ਵਿੱਚ ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਬਈ ਜਦੋਂ ਸਾਨੂੰ ਕੁਐਸਚਨ ਪੁੱਛਿਆ ਜਾਂਦਾ ਨਾ ਵੀ ਤੁਸੀਂ ਤਾਂ ਕਰੀ ਜਾਂਦੇ ਹੋ ਇੰਡੀਆ ਦੇ ਨਾਟਕ ਜਾਂ ਆਹ ਪ੍ਰੋਬਲਮ ਤੁਸੀਂ ਪੰਜਾਬੀ ਦੱਸੀ ਜਾਂਦੇ ਹੋ, ਤਾਂ ਗਾਂਹ ਕੀ, ਗਾਂਹ ਆ ਸਾਰੇ, ਗਾਂਹ ਪੌਲ ਅੰਕਲ ਦੀ ਆਨੀਆ, ਸਾਡੀ ਅਮਰੀਤ, ਸਾਡਾ ਸਫਲ, ਸਾਡੇ ਆਹ ਬੱਚੇ ਜਿਹੜੇ ਸਾਡੇ ਵਾਂਗੂ ਸਮਾਜ ਦੀ ਫਿਕਰ ਕਰਕੇ ਤੁਹਾਡੇ ਸਾਹਮਣੇ ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਲਿਆਇਆ ਕਰਨਗੇ। ਤੇ ਕੋਰੀਓਗ੍ਰਾਫੀ ਦੇ ਵਿੱਚ ਚਾਹੇ ਅਸੀਂ ਲਿਟਲ ਬਿਟ ਹੈਲਪ ਕਰਦੇ ਹਾਂ, ਪਰ ਸਾਨੂੰ ਸਿਖਾਉਣ ਵਿੱਚ ਜਾਂ ਇੱਥੇ ਤੱਕ ਇਹਨਾਂ ਬੱਚਿਆਂ ਨੂੰ ਲਿਆਉਣ ਤੱਕ ਜਿਹਦੇ ਸਿਰ ਸਿਹਰਾ ਜਾਂਦਾ ਹਰਕੇਸ਼ ਚੌਧਰੀ। ਸੋ ਫਟਾਫਟ ਹਰਕੇਸ਼ ਜੀ ਸਟੇਜ ਤੇ ਭੱਜਿਓ। ਸੋ ਉਹ ਨਾਟਕ ਦੀ ਤਿਆਰੀ ਕਰਦੇ ਹੋਣਗੇ। I hope he can come. So ਉਹਨਾਂ ਨੇ ਆਪਣੀ ਨੈਕਸਟ ਕਾਸਟਿਊਮ ਪਾਈ ਹੋਈ ਹੈ, ਪਰ ਮੈਂ ਚਾਹੁੰਦੀ ਸੀ ਵੀ ਉਹ ਬੱਚਿਆਂ ਨਾਲ ਜ਼ਰੂਰ ਆਉਣ। ਬੱਚੇ ਕੱਲੇ ਕੱਲੇ ਹਰਕੇਸ਼ ਵੀਰ ਜੀ ਨੂੰ ਜਦੋਂ ਅਸੀਂ ਐਂਡ ਤੇ ਪੁੱਛਿਆ ਵੀ ਤੁਸੀਂ ਕਿਹਨੂੰ ਪਸੰਦ ਕੀਤਾ ਐਕਟਿੰਗ, ਕਿਹਨੂੰ ਨਹੀਂ ਪਸੰਦ ਕੀਤੀ, ਤਾਂ ਸਾਰਿਆਂ ਜਾਣਿਆਂ ਨੇ ਹਰਕੇਸ਼ ਵੀਰ ਜੀ ਦਾ ਨਾਮ ਲਿਆ ਵੀ ਅਸੀਂ ਹਰਕੇਸ਼ ਵੀਰ ਜੀ ਨੂੰ ਲਾਈਕ ਕਰਦੇ ਹਾਂ, ਆਪਦੀ ਫੈਮਿਲੀ ਛੱਡ ਕੇ ਆਉਂਦੇ ਨੇ। ਸੋ ਜਿਹੜੀ ਨਾਟਕ ਦੀ ਇੱਕ ਆਊਟਲਾਈਨ ਤਿਆਰ ਕਰਨੀ ਹੁੰਦੀ ਆ, ਉਹ ਹਰਕੇਸ਼ ਵੀਰ ਜੀ ਉਹ ਤਿਆਰ ਕਰਦੇ ਨੇ। ਉਹ ਸਾਨੂੰ ਦੱਸਦੇ ਨੇ ਵੀ ਤੁਸੀਂ ਆਹ ਵਿਸ਼ਾ ਨੂੰ ਛੂਹ ਸਕਦੇ ਆ। ਯੈਸ, ਡਾਇਲੌਗ ਬੱਚਿਆਂ ਦੇ ਸੀ, ਪਰ ਅਸੀਂ ਵਿਸ਼ਾ ਬੱਚਿਆਂ ਨੂੰ ਦਿੰਨੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ thank you and hope.
ਇਹ ਕੈਲਗਰੀ ਦੇ ਲੋਕਾਂ ਦੇ ਰੂਬਰੂ ਆ। ਤੇ ਹੁਣ ਮੈਂ ਹਰਕੇਸ਼ ਜੀ ਨੂੰ ਬੇਨਤੀ ਕਰੂੰਗਾ, ਹਰਕੇਸ਼ ਜੀ ਤੁਸੀਂ ਪਹਿਲਾਂ ਕਿ ਪਹਿਲਾਂ ਗਾਣਾ ਲਾਓ। ਹਾਂਜੀ, ਪਲੀਜ਼ ਸਾਰੇ ਉੱਠ ਖੜੋ। ਆਪਾਂ ਸਰਜੀਤ ਪਾਤਰ ਨੂੰ ਅੱਜ ਦਾ ਨਾਟਕ ਸਮਾਗਮ ਸਮਰਪਿਤ ਕੀਤਾ।
ਤੇ ਆਪਾਂ ਉਹਨਾਂ ਦਾ ਬਹੁਤ ਹੀ ਪਿਆਰਾ ਗੀਤ ਜਗਾ ਦੇ ਮੋਮਬੱਤੀਆਂ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਉਹ ਤੋਂ ਬਾਅਦ 2-3 ਮਿੰਟ ਲਈ ਸਿਰਫ ਬਹੁਤ ਸੰਖੇਪ ਸ਼ਬਦਾਂ 'ਚ ਹਰਕੇਸ਼ ਚੌਧਰੀ, ਲੋਕ ਕਲਾ ਮੰਚ ਮੰਡੀ ਮੁੱਲਾਂਪੁਰ ਦੇ ਲੇਖਕ ਤੇ ਡਾਇਰੈਕਟਰ, ਜਿਹੜੇ 15 ਸਾਲ ਤੋਂ ਸਖਤ ਮਿਹਨਤ ਨਾਲ ਇਹ ਮੇਲੇ ਨੂੰ ਸਫਲ ਕਰਦੇ ਨੇ। ਲਾਓ ਜੀ ਗੀਤ ਜਗਾ ਦੇ ਮੋਮਬੱਤੀਆਂ।
ਜਗਾ ਦੇ ਮੋਮਬੱਤੀਆਂ, ਉੱਠ ਜਗਾ ਦੇ ਮੋਮਬੱਤੀਆਂ। ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕੁ ਪੱਤੀਆਂ, ਤੂੰ ਜਗਾ ਦੇ ਮੋਮਬੱਤੀਆਂ, ਉੱਠ ਜਗਾ ਦੇ ਮੋਮਬੱਤੀਆਂ। ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ, ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਮੰਨਿਆ ਕਿ ਰਾਜ ਨ੍ਹੇਰੇ ਦਾ ਹਠੀਲਾ, ਮੰਨਿਆ ਕਿ ਰਾਜ ਨ੍ਹੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਏ ਕਿਰਨਾਂ ਦਾ ਕਬੀਲਾ, ਪਰ ਅਜੇ ਜਿਉਂਦਾ ਏ ਕਿਰਨਾਂ ਦਾ ਕਬੀਲਾ। ਕਾਲਿਆਂ ਸਫ਼ਿਆਂ।